ਮੋਇਆਂ ਨੂੰ ਜਿਵਾਉਣ ਵਾਲਾ ਸੂਰਮਾ ਸੀ ਉਹ, ਸਿਫਤ ਸਲਾਹੁਣ ਵਾਲਾ ਸੂਰਮਾ ਸੀ ਉਹ। ਹੁਸਨੋ ਹੁਲਾਸ ਜੋ ਵਧਾਵੇ ਕਲਾ ਮੂਰਤੀ ਦੇ, ਅਲੰਕਾਰ ਪਾਉਣ ਵਾਲਾ ਸੂਰਮਾ ਸੀ ਉਹ, ਸਿਫਤ ਸਲਾਹੁਣ ਵਾਲਾ ਸੂਰਮਾ ਸੀ ਉਹ। ਗੀਤ ਸੰਗੀਤ ਦੇ ਪ੍ਰੇਮੀਆਂ ਲਈ ਗਲੀਆਂ 'ਚ ਦੀਵੜੇ ਜਗਾਉਣ ਵਾਲਾ ਸੂਰਮਾ ਸੀ ਉਹ, ਮੋਇਆਂ ਨੂੰ ਜਿਵਾਉਣ ਵਾਲਾ ਸੂਰਮਾ ਸੀ ਉਹ। ਸਮੇਂ ਦੇ ਲਫੇੜਿਆਂ ਨੇ ਝੰਬੀ ਹੋਈ ਕੌਮ ਨਾਲ ਉੱਠ ਕੇ ਖੜੋਣ ਵਾਲਾ ਸੂਰਮਾ ਸੀ ਉਹ, ਸਿਫਤ ਸਲਾਹੁਣ ਵਾਲਾ ਸੂਰਮਾ ਸੀ ਉਹ। ਦਿੱਲੀ ਨੂੰ ਅਨੰਦਪੁਰ ਵਾਲਿਆਂ ਦੇ ਕੀਤੇ ਹੋਏ ਫੈਸਲੇ ਸੁਣਾਉਣ ਵਾਲਾ ਸੂਰਮਾ ਸੀ ਉਹ, ਸੂਰਮਾ ਸੀ ਉਹ। ਥਲਾਂ ਵਿੱਚ ਭੁੱਜੇ ਪਏ ਬਹਾਦਰਾਂ ਦੇ ਬੁੱਲ ਹਿੱਲੇ, ਰੋਲੇ ਗੀਤ ਗਾਉਣ ਵਾਲਾ ਸੂਰਮਾ ਸੀ ਉਹ, ਮੋਇਆਂ ਨੂੰ ਜਿਵਾਉਣ ਵਾਲਾ ਸੂਰਮਾ ਸੀ ਉਹ। ਜਿੰਦੇ ਦੀਆਂ ਬੈਰਲਾਂ ਚੋਂ ਨਿਕਲੇ ਜੈਕਾਰਿਆਂ ਨੂੰ ਉੱਚੀ ਉੱਚੀ ਲਾਉਣ ਵਾਲਾ ਸੂਰਮਾ ਸੀ ਉਹ। ਕੌਣ ਕਹਿੰਦਾ ਗਿਆਨ ਸਿੰਘ ਸੁਰਜੀਤ ਸਾਥੋਂ ਦੂਰ ਗਿਆ, ਕੌਣ ਕਹਿੰਦਾ ਗਿਆਨ ਸਿੰਘ ਸੁਰਜੀਤ ਸਾਥੋਂ ਦੂਰ ਗਿਆ, ਉਹ ਦੂਰੀਆਂ ਮਿਟਾਉਣ ਵਾਲਾ ਸੂਰਮਾ ਸੀ ਉਹ, ਮੋਇਆਂ ਨੂੰ ਜਿਵਾਉਣ ਵਾਲਾ ਸੂਰਮਾ ਸੀ ਉਹ। ਨਿੱਘੀ ਗਲਵੱਕੜੀ 'ਚ ਘੁੱਟ ਕੇ ਰੰਧਾਵਿਆ, ਰੁੱਠੇ ਹੋਏ ਮਨਾਉਣ ਵਾਲਾ ਸੂਰਮਾ ਸੀ ਉਹ, ਸਿਫਤਾਂ ਸਲਾਹੁਣ ਵਾਲਾ ਸੂਰਮਾ ਸੀ ਉਹ। ਨਿੱਘੀ ਗਲਵੱਕੜੀ 'ਚ ਘੁੱਟ ਕੇ ਰੰਧਾਵਿਆ, ਰੁੱਸੇ ਹੋਏ ਮਨਾਉਣ ਵਾਲਾ ਸੂਰਮਾ ਸੀ ਉਹ, ਮੋਇਆਂ ਨੂੰ ਜਿਵਾਉਣ ਵਾਲਾ ਸੂਰਮਾ ਸੀ ਉਹ।